ਹਾਂਜੀ।
ਗੱਲ ਤਾਂ ਇਹ ਨਹੀਂ ਕਿ ਇਹ ਮੈਨੂੰ ਰੋਜ਼ ਕੁੱਟਦਾ ਜੀ, ਇਹ ਮੈਨੂੰ ਰੋਜ਼ ਮਾਰਦਾ ਜੀ। ਇਹ ਇੱਕ ਸਰਪੰਚ ਮਾਰਦਾ, ਇੱਕ ਇਹ ਮੈਨੂੰ ਮਾਰਦਾ, ਦੋਨੋਂ ਮਾਰਦੇ ਨੇ ਜੀ ਇਹ ਮਿਲ ਕੇ।
ਕਿਉਂ?
ਕੰਮ ਕਰਨਾ ਹੈ, ਗੰਦ ਹੋਰ ਪਾਉਂਦਾ ਸਾਰਾ ਦਿਨ। ਮੈਂ ਪੋਚਾ ਕੀਤਾ ਜੀ, ਮੈਂ ਥੱਕ ਮੈਂ ਗੰਦ ਪਾਇਆ।
ਓਏ ਅਜੇ, ਕਿਉਂ ਮਾਰਦਾ ਭਾਈ ਤੂੰ ਮੁੰਡੇ ਨੂੰ? ਹੈਂ? ਕੌਣ ਮਾਰਦਾ?
ਇਹ ਮਾਰਦਾ ਜੀ ਮੈਨੂੰ ਰੋਜ਼। ਇੱਕ ਸਰਪੰਚ ਮਾਰ, ਚਪੇੜਾਂ ਮਾਰਦਾ ਜੀ ਮੇਰੇ ਮੂੰਹ ਤੇ, ਰੋਜ਼ ਮੈਨੂੰ ਮਾਰਦਾ।
ਕੀ ਮਾਰਿਆ ਇਹਨੇ ਹੁਣ? ਅੱਛਾ ਦੀਪਕ, ਇਹਨੂੰ ਨੰਨੇ ਨੂੰ ਕੋਈ ਮਾਰਦਾ ਹੁੰਦਾ ਹੈ?
ਨਹੀਂ ਨਹੀਂ, ਬਸ ਸਰਪੰਚ ਮਾਰਦਾ ਜੀ।
ਸਰਪੰਚ?
ਹਾਂ।
ਸਰਪੰਚ ਨੂੰ ਪੁੱਛ ਲੈਨੇ ਆਪਾਂ।
ਆਇਆ ਜੀ, ਪੁੱਛੋ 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 ਉਹਨੂੰ।
ਉਹ ਆ ਗਿਆ ਸਰਪੰਚ ਵੀ। ਲੈ ਸਰਪੰਚ, ਉਰੇ ਆ ਪੁੱਤ ਓਏ, ਉਰੇ ਆ ਬੇਟਾ, ਉਧਰ ਆ, ਉਧਰ ਆ। ਤੈਂ ਮਾਰਿਆ ਸੀ ਨੰਨੇ ਨੂੰ?
ਨਹੀਂ।
ਹੈਂ? ਉਹ ਮਾਰਿਆ ਨਹੀਂ ਇਹਦਾ?
ਨਹੀਂ, ਮਾਰਦਾ ਹੀ ਨਹੀਂ ਗਾ, ਮੈਨੂੰ ਰੋਜ਼ ਮਾਰਦਾ, ਮੈਂ ਵੇਖਿਆ ਆਪ ਕਦੀ ਕਦੀ, ਮੈਂ ਆਪ ਦੇਖਿਆ।
ਤੈਨੂੰ ਮਾਰਦਾ ਤਾਂ ਆਪ ਦੇਖਿਆ। ਦੇਖੋ ਸੰਗਤ ਜੀ, ਇਹ ਕਹਿੰਦਾ ਮੈਨੂੰ ਮਾਰਦਾ ਇਹ ਸਰਪੰਚ, ਕਹਿੰਦਾ ਮੈਂ ਆਪ ਦੇਖਿਆ।
ਇਹ ਜਾਣ ਕੇ, ਉਹ ਜਾਣ ਕੇ ਮੈਨੂੰ ਛੇੜਦਾ ਉਹ।
ਹੈਂ?
ਛੇੜਦਾ ਜਾਣ ਕੇ।
ਨਹੀਂ, ਮੈਂ ਛੇੜਦਾ ਜੀ ਇਹਨੂੰ, ਮੈਂ ਨਹੀਂ ਛੇੜਦਾ।
ਨਹੀਂ, ਤੈਨੂੰ ਮਾਰਦਾ ਤਾਂ ਦੇਖਿਆ ਰੋਜ਼, ਆਪਣੇ ਆਪ ਦੇਖਿਆ ਤੈਨੇ ਗਗਨ?
ਰਾਤ ਨੂੰ ਵੀ ਸਵੇਰੇ ਮੈਂ ਪੁਲਿਸ ਵਾਸਤੇ ਥਾਣੇ ਵਿੱਚ ਪੈਂਦਾ।
ਹੈਂ?
ਇਸ ਕੰਮ ਪੁਲਿਸ ਕਹਿੰਦੇ ਤਾਂ ਠਾਂਦਾ ਨਾ।
ਬੁਰਸ਼ ਉਹ ਉੱਠਦਾ ਨਹੀਂ ਹੋਣਾ ਨਾ ਬਰਸ਼ ਕਰਨ ਲਈ, ਬਰਸ਼ ਕਰਨੀ।
ਨਹੀਂ ਉੱਠਦਾ।
ਉਹ ਤੂੰ ਬਰਸ਼ ਨਹੀਂ ਕਰਦਾ ਭਾਈ?
ਉੱਠਣਾ ਹੀ ਉੱਠਣਾ, ਕਰਨਾ ਹੀ, ਰੋਜ਼ ਕਰਨਾ।
ਦੋ ਵਾਰ ਠਾਣਾ ਪੈਂਦਾ ਉੱਠ।
ਹਾਂ, ਫਿਰ ਸਰਪੰਚ ਨੇ ਤੈਨੂੰ ਕਦ ਮਾਰਿਆ?
ਰੋਜ਼ ਕਰਨਾ ਜੀ, ਰੋਜ਼ ਕਰਨਾ।
ਹੈਂ? ਉਹ ਕਹਿੰਦੇ ਬਰਸ਼ ਨਹੀਂ ਕਰਦਾ, ਨਾਲੇ ਮੈਨੂੰ ਦੱਸਿਆ।
ਉਹ ਕਰਦਾ ਵਾ ਜੀ, ਕਰਦਾ ਵਾ, ਰੋਜ਼ ਕਰਦਾ ਵਾ।
ਦੇਖਾ ਦੰਦ, ਦੰਦ ਨਹੀਂ ਕਰਦਾ, ਬਰਸ਼ ਨਹੀਂ ਕਰਦਾ ਤੂੰ।
ਕਰਦਾ ਵਾ ਜੀ, ਕਰਦਾ।
ਇਹ ਕਹਿੰਦੇ ਨਹਾਉਂਦਾ ਵੀ ਨਹੀਂ ਹੈਗਾ ਨੰਨਾ।
ਆਈ ਨਾਤਾ ਵਾ ਜੀ ਮੈਂ। ਇਹ ਵੇਖੋ, ਸਾਫ ਕੱਪੜੇ ਪਾਏ ਨੇ ਸਵੇਰੇ।
ਨਹੀਂ ਨਹਾਉਂਦਾ ਨਹੀਂ ਕਹਿੰਦੇ। ਆਏ ਹਾਏ ਹਾਏ, ਪੂਮਾ ਦੀ ਟੀ-ਸ਼ਰਟ ਹੈ।
ਸਵੇਰੇ ਪਵਾਏ ਨੇ ਇਹਨਾਂ ਨੂੰ ਆ ਕੇ, ਸਵੇਰੇ ਨਵਾ ਕੇ ਪਾਏ ਨੇ ਬਾਲੀ ਨੇ।
ਇਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਨਹਾਉਂਦਾ ਵੀ ਨਹੀਂ ਹੈਗਾ ਨੰਨਾ।
ਉਹ ਬਾਲੀ ਨੇ ਨਵਾਈ ਸਵੇਰੇ, ਮੈਂ ਸਾਫ ਕੱਪੜੇ ਪਾਏ ਨੇ।
ਅੱਛਾ, ਫਿਰ ਤੁਸੀਂ ਝੂਠ ਕਾਹਤੋਂ ਬੋਲਦੇ ਹੋ ਵੀ ਇਹ ਕੁੱਟਦਾ ਮੈਨੂੰ?
ਆ ਮੈਂ ਪਾਏ ਨੇ ਸਵੇਰੇ। ਦੇਖਿਆ ਜੀ, ਮੈਂ ਦੇਖਿਆ, ਮੈਂ ਝੂਠ ਨਹੀਂ ਮਾਰਦਾ, ਦੇਖਿਆ ਮੈਂ। ਮੈਂ ਦੇਖਿਆ ਇਹ ਕੁੱਟਦਾ ਹੀ ਮੈਨੂੰ ਉਹ ਵਾਲਾ।
ਕੀ ਦੇਖਿਆ? ਕੀ ਦੇਖਿਆ?
ਆ ਮੈਂ ਦੇਖਿਆ ਹੈ।
ਦੇਖੋ ਸੰਗਤ ਜੀ, ਕਿੰਨੀ ਭੋਲੀ ਰੂਹ ਹੈ ਇਹ। ਇਹ ਸਰਪੰਚ ਆ, ਇਹ ਕਹਿੰਦਾ ਨੰਨਾ ਕਹਿੰਦਾ ਮੈਨੂੰ ਸਰਪੰਚ ਕੁੱਟਦਾ, ਮੈਂ ਆਪ ਦੇਖਿਆ। ਤੁਸੀਂ ਸੋਚੋ ਕੀ ਕੀ ਗੱਲ। ਓਏ ਗਗਨ ਪੁੱਤ, ਖੜਾ ਤਾਂ ਹੋ ਜਾ ਮਿੱਠੇ।
ਠੀਕ ਹੈ ਜੀ ਵੀਰੇ। ਮੈਂ ਬੈਠਾ ਮੈਂ ਬੈਠਾ ਜੀ।
ਅੱਛਾ ਚੰਗਾ, ਬਹਿ ਜਾ ਫਿਰ ਪੁੱਤ, ਤੂੰ ਤਾਂ ਪ੍ਰਧਾਨ ਆ ਸਾਰੀ ਸੰਸਥਾ ਦਾ, ਤੇਰਾ ਰੋਹਬ ਚੱਲਦਾ ਭਾਈ। ਭਾਈ ਸਰਪੰਚ ਤਾਂ ਜੇ ਕੁੱਟਿਆ ਮੁੰਡੇ ਨੂੰ, ਦੇਖ ਲਾ, ਮੈਨੂੰ ਲੱਗਦਾ ਤੈਨੇ ਕੁੱਟਿਆ ਹੋਊਗਾ।
ਨਹੀਂ।
ਕੁੱਟਿਆ ਹੋਊਗਾ।
ਉਹ ਬੰਦੇ ਠਾਂਦਾ ਸਵੇਰੇ ਉਹ ਬੁਰਸ਼ ਤੇ।
ਹੈਂ?
ਉਹ ਬੁਰਸ਼ ਕਰਾਉਂਦੇ ਨਾ, ਬੰਦੇ ਠਾਣੇ ਪੈਂਦੇ ਆ।
ਅੱਛਾ ਅੱਛਾ, ਜਦੋਂ ਬਰੱਸ਼ ਕਰਾਉਂਦੇ ਨੇ ਸਰਪੰਚ ਦੀ ਡਿਊਟੀ ਆ ਠਾਲਣ ਦੀ, ਫਿਰ ਇਹ ਤਾਂ ਠਾਲੂਗਾ ਹੀ ਤੈਨੂੰ।
ਇਹ ਡਿਊਟੀ ਲਾ ਰਹੀ ਹੈ। ਡਿਊਟੀ ਲਾ ਰਹੀ ਹੈ।
ਠੀਕ ਹੈ ਜੀ।
ਤੂੰ ਕਹਿੰਦਾ ਕੁੱਟਦਾ ਵੀਰੇ।
ਚਲੋ ਠੀਕ ਹੈ ਜੀ।
ਹੈਂ?
ਚਲੋ ਮੈਂ ਕਹਿੰਦਾ ਠੀਕ ਹੈ।
ਪਹਿਲਾਂ ਦੱਸ, ਝੂਠ ਬੋਲਦਾ ਨਾ?
ਨਹੀਂ, ਮੈਂ ਦੇਖਿਆ ਜੀ, ਮੈਂ ਦੇਖਿਆ।
ਕੀ ਦੇਖਿਆ?
ਉਹ ਮਾਰਦਾ ਮੈਨੂੰ ਵੇਲਾ।
ਹੈਂ?
ਉਹ ਮਾਰਦਾ ਮੈਨੂੰ।
ਅੱਛਾ, ਤੈਂ ਦੇਖਿਆ ਤੈਨੂੰ ਮਾਰਦਾ ਹੈਂ?
ਹਾਂਜੀ।
ਝੂਠ ਬੋਲਦਾ ਨਾ?
ਉਹ ਮੈਂ ਦੇਖਿਆ ਮਹਾਰਾਜ ਜੀ, ਮੈਂ ਆਪ ਦੇਖਿਆ, ਆਪਣੇ ਅੱਖਾਂ ਨਾਲ ਦੇਖਿਆ, ਮੈਂ ਰੋਜ਼ ਦੇਖਣਾ ਵਾ। ਹੁਣ ਤਾਂ ਮੈਂ ਝਾੜੂ ਪੋਚਾ ਕੀਤਾ।
ਹਾਂ, ਤੈਂ ਆਪ ਦੇਖਿਆ ਤੈਨੂੰ ਇਹ ਮਾਰਦਾ ਹੈ।
ਹਾਂ ਜੀ, ਹਾਂ। ਠੀਕ ਹੈ ਚਲੋ ਕੋਈ ਗੱਲ ਨਹੀਂ, ਹੁਣ ਤਾਂ ਜਾਓ, ਮਿਹਰਬਾਨੀ।
ਨਹੀਂ, ਕੋਈ ਗਵਾਹ ਹੋਵੇ ਇਸ ਗੱਲ ਦਾ? ਕੋਈ ਗਵਾਹ ਹੈਗਾ, ਕਿਸੇ ਹੋਰ ਨੇ ਦੇਖਿਆ ਹੋਵੇ?
ਬਸ ਠੀਕ ਹੈ ਜੀ, ਕੋਈ
ਰਮਨ ਅੰਕਲ ਬੈਠੇ ਉਹਨਾਂ ਨੂੰ।
ਨਹੀਂ ਨਹੀਂ ਨਹੀਂ।
ਹੈ ਜੀ?
ਰਮਨ ਅੰਕਲ ਬਤਾ ਦੇ।
ਰਮਨ ਅੰਕਲ ਨੂੰ ਪੁੱਛ ਲੈਣੇ ਕੋਈ ਨਾ।
ਉੱਪਰ ਬੈਠਾ ਪੁੱਛੋ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਗਗਨ ਪੁੱਤ, ਕੋਈ ਹੋਰ ਪ੍ਰੋਬਲਮ ਕੋਈ?
ਬਸ ਠੀਕ ਹੈ ਜੀ, ਕੋਈ ਗੱਲ ਨਹੀਂ।
ਚੜ੍ਹਦੀ ਕਲਾ ਪੂਰੀ?
ਹਾਂ ਜੀ, ਹਾਂ।
ਤੈਂ ਮੈਨੂੰ ਰਾਤ ਕੀ ਕਿਹਾ ਤੀ?
ਕੁਛ ਨਹੀਂ।
ਤੂੰ ਹੁਣ ਪੁੱਤ ਖੁਸ਼ ਰਿਹਾ ਕਰ, ਨਾਲੇ ਹੱਸਦਾ ਰਿਹਾ ਕਰ।
ਠੀਕ ਹੈ। ਇਹ ਚਾਹ ਨਹੀਂ ਦਿੰਦਾ ਜੀ ਮੈਨੂੰ ਪੀਣ ਨੂੰ।
ਓਏ ਝੂਠੂ ਝੂਠੂ ਝੂਠੂ, ਚਾਹ ਤਾਂ ਤੂੰ ਇੰਨੀ ਪੀਂਦਾ, ਹੁਣ ਤੂੰ ਕਾਹਤੋਂ ਬੈਠਾ ਉਰੇ? ਚਾਹ ਪੀਣ ਦਾ ਮਾਰਾ ਤਾਂ ਬੈਠਾ।
ਹੋਰ ਚਾਹੀਦੀ ਹੈ ਨਾ, ਹੋਰ ਚਾਹੀਦੀ ਹੈ।
ਹੋਰ ਪੀ ਲਾ ਫਿਰ ਝੂਠਿਆ।
ਅਨਕਾ ਬਾਤ ਹੋ ਗਈ ਹੈ, ਦਿੰਦਾ ਨਹੀਂ ਨਾ।
ਆ ਦੇ ਝੂਠਾ ਬਹੁਤ ਆ, ਝੂਠਾ ਬਹੁਤ ਆ।
ਕੰਮ ਕਰਨਾ ਜੀ ਫਿਰ ਮੈਂ ਝਾੜੂ ਸਾਰਾ ਲਾਇਆ ਜੀ, ਝਾੜੂ ਲਾਇਆ ਜੀ ਸਾਰਾ।
ਨਾਲੇ ਤਾਂ ਚਾਹ ਪੀਣੀ, ਨਾਲੇ ਕਹਿੰਦਾ ਚਾਹ ਨਹੀਂ ਦਿੰਦਾ ਹੈ।
ਉਹ ਝਾੜੂ ਲਾਇਆ ਸਾਰਾ, ਮੈਂ ਹੀ ਲਾਇਆ।
ਚੰਗਾ ਉਹ ਤਾਂ ਠੀਕ ਆ, ਤੈਨੂੰ ਕਦ ਕੁੱਟਿਆ ਉਹਨੇ? ਕਦ ਕੁੱਟਿਆ? ਝੂਠਿਆ, ਕੁੱਟਿਆ ਨਹੀਂ ਨਾ? ਸੱਚ ਦੱਸ, ਝੂਠ ਬੋਲਦਾ ਸੀ ਨਾ?
ਨਹੀਂ ਕੁੱਟਿਆ ਜੀ, ਨਹੀਂ ਕੁੱਟਿਆ, ਨਹੀਂ ਕੁੱਟਿਆ, ਨਹੀਂ ਕੁੱਟਿਆ ਜੀ, ਨਹੀਂ ਕੁੱਟਿਆ।
ਹੈ? ਪਹਿਲਾਂ ਦੱਸ, ਝੂਠ ਬੋਲਦਾ ਸੀ ਨਾ? ਝੂਠ ਬੋਲਦਾ ਸੀ ਨਾ?
ਉਹ ਨਹੀਂ ਕੁੱਟਿਆ, ਨਹੀਂ ਕੁੱਟਿਆ।
ਕੁੱਟਿਆ ਨਹੀਂ ਨਾ?
ਬਸ ਰਹਿਣ ਦੋ ਜੀ, ਜਾਓ।
ਝੂਠੂ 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 ਤੇਰੇ ਤਾਂ
ਨਹੀਂ ਨਹੀਂ, ਮਾਰਨਾ ਨਾ ਨਾ।
ਹੈ।
ਨਹੀਂ ਨਹੀਂ, ਮਾਰੀ ਨਹੀਂ ਮਾਰ।
ਲਾ ਦਈਏ ਹੁਣ ਤੇਰੇ ਇੱਕ ਦੋ।
ਨਹੀਂ।
ਇਹ ਹੈ ਜੀ ਗਗਨਦੀਪ ਸਿੰਘ ਨੰਨਾ।
ਬਸ ਠੀਕ ਹੈ, ਜਾਓ, ਮਿਹਰਬਾਨੀ।
ਕਿਉਂ ਜਾਓ?
ਮੈਂ ਕਿਹਾ ਰਹਿਣ ਦੇ, ਉੱਠੋ ਜੀ।
ਕਿਉਂ ਰਹਿਣ ਦੇ? ਤੈਂ ਝੂਠ ਕਾਹਤੋਂ ਬੋਲਿਆ?
ਹੁਣ ਨਹੀਂ ਬੋਲਦਾ ਜੀ।
ਬੋਲਿਆ ਝੂਠ ਤੈਨੇ।
ਉਹ ਨਹੀਂ ਬੋਲਦਾ, ਹੁਣ ਰਹਿਣ ਦੋ, ਹੁਣ ਰਹਿਣ।
ਧਰਤੀ ਨੂੰ ਮੱਥਾ ਨਾ ਟੇਕੀ ਜਾ, ਤੈਨੇ ਝੂਠ ਬੋਲਿਆ ਹੁਣ।
ਨਹੀਂ ਮੈਂ ਕਿਹਾ ਬੋਲਦਾ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ ਜੀ, ਨਹੀਂ ਬੋਲਦਾ, ਨਹੀਂ ਬੋਲਦਾ।
ਕਿਉਂ ਬੋਲਿਆ ਝੂਠ? ਹੈ? ਝੂਠ ਕਿਉਂ ਬੋਲਿਆ?
ਉਹ ਮੈਂ ਕਿਹਾ ਨਹੀਂ ਬੋਲਦਾ, ਰਹਿਣ ਦੋ, ਹੁਣ ਛੱਡੋ, ਨਹੀਂ ਬੋਲਦਾ।
ਨਾਲੇ ਹਰ ਰੋਜ਼ ਬੋਲੀ ਜਾਂਦਾ।
ਨਹੀਂ ਕਹਿੰਦਾ, ਰਹਿਣ ਦੋ, ਰਹਿਣ ਦੋ, ਰਹਿਣ ਦੋ ਜੀ।
ਇਹ ਹੈ ਜੀ ਭੋਲਾ ਸਾਡਾ ਭਾਈ ਗਗਨਦੀਪ ਸਿੰਘ ਨੰਨਾ, ਚਾਹ ਕੀ ਨਹੀਂ ਦੇਖੀ ਜਾਂਦਾ, ਨਾਲੇ ਕਹਿੰਦਾ ਮੈਨੂੰ ਚਾਹ ਨਹੀਂ ਦਿੰਦੇ, ਨਾਲੇ ਚਾਹ ਕੀ ਨਹੀਂ ਦੇਖੀ।
ਦੇ ਦੇ ਯਾਰ, ਕੰਮ ਐਨਕਾ ਪੈਕ ਤੱਕ ਦੇ ਦੋ, ਕੰਮ ਕੀਤਾ ਜੀ ਕਿਆ ਦੇ ਦੋ।
ਹੈਂ, ਆਹ ਦਿੰਦਾ ਦਿੰਦਾ ਬਣ ਰਹੀ ਆ।
ਉਹ ਦੇ ਦੋ, ਕੰਮ ਕੀਤਾ ਜੀ।
ਨਾਲੇ ਕਹਿੰਦਾ ਮੈਨੂੰ ਚਾਹ ਨਹੀਂ ਦਿੰਦੇ, ਨਾਲੇ ਚਾਹ ਹੈ।
ਦੇ ਦੋ, ਮੈਂ ਕੰਮ ਕੀਤਾ ਜੀ।
ਉਹ ਪੀ ਲੈ ਪੁੱਤ, ਪੀ ਲੈ ਮੇਰੀ ਜਾਨ।
ਪਾ ਦੇ ਯਾਰ, ਪਾ ਦੇ ਯਾਰ।
ਪਾਉਂਦੇ ਨੇ, ਚਾਹ ਬਣ ਰਹੀ ਆ, ਬਾਲੀ ਤਾਂ ਆ ਜਾਣ ਤੇ ਕੱਚੀ ਉਹ ਦੇ ਦੇ ਵੀ ਹੁਣ। ਕੱਚੀ ਹੈ
ਉਹ ਕੈਟਲ 'ਚ ਬਣੀ ਪਈ ਜੀ, ਕੈਟਲ 'ਚ ਬਣੀ ਪਈ।
ਕਿੱਥੇ ਆ ਯਾਰ? ਧਰੀ ਵੀ ਆ ਚਾਹ ਯਾਰ, ਚਾਹ ਧਰੀ ਵੀ ਆ ਵੀਰੇ, ਦੁੱਧ ਬਣ ਰਿਹਾ ਦੁੱਧ।
ਅੱਛਾ ਜੀ, ਠੀਕ ਹੈ।
ਸੰਗਤ ਆਈ ਵੀ ਆ ਨਾ, ਨਾਲੇ ਤੇਰੇ ਲਈ ਨਾਲੇ ਸੰਗਤ ਲਈ। ਕਿੰਨੀ ਵਾਰੀ ਚਾਹ ਪੀਣਾ ਹੁੰਦਾ ਪੁੱਤ?
ਰੋਜ਼ ਪੀਣਾ ਮੈਂ।
ਕਿੰਨੀ ਵਾਰੀ ਆਇਆ?
10 ਵਾਰ ਪੂਰੇ।
ਕਿੰਨਾ ਕੁ ਕੌਲਾ ਪੀਣਾ ਹੁੰਦਾ ਭਰ ਕੇ? ਹੈ, ਹੁਣ ਤਾਂ 2 ਮਿੰਟ ਪਹਿਲਾਂ ਕਹਿੰਦੀ ਮੈਨੂੰ ਚਾਹ ਨਹੀਂ ਦਿੰਦਾ। ਝੂਠੂ ਝੂਠੂ, ਲਾ ਦਾਂ ਤੇਰੇ ਇੱਕ ਝੂਠਿਆਂ। ਹੈ, ਤੇਰੇ ਤਾਂ ਜਾਨ ਵੀ ਨਹੀਂ ਹੈਗੀ। ਗਗਨ ਪੁੱਤ, ਕਿੰਨਾ ਪਿਆਰਾ ਬੱਚਾ, ਤੈਨੂੰ ਪਤਾ ਕਿੰਨਾ ਪਿਆਰਾ। ਨਹਾਤਾ ਨਹੀਂ ਨਾ ਅੱਜ ਤੂੰ?
ਨਾਤਾ ਬਾਈ, ਮੈਂ ਕਿਹਾ ਸਾਫ ਕੱਪੜੇ ਪਾਏ ਨੇ।
ਨਹੀਂ ਨਹਾਤਾ, ਨਹੀਂ ਨਹਾਤਾ, ਕੱਪੜੇ ਹੀ ਸਾਫ਼ ਨੇ, ਨਹਾਤਾ ਨਹੀਂ ਅੱਜ, ਮੈਨੂੰ ਪਤਾ।
ਨਹੀਂ ਨਹੀਂ, ਨਾਕਾ ਸਵੇਰੇ ਬਾਲੀ ਨੇ ਨਵਾਇਆ।
ਬਰੱਸ਼ ਨਹੀਂ ਨਾ ਕੀਤਾ?
ਅੱਜ ਕੀਤਾ ਹੈ।
ਨਹੀਂ ਕੀਤਾ।
ਕੀਤਾ ਕੀਤਾ।
ਅੱਜ ਕਿੰਨੇ ਦਿਨਾਂ ਬਾਅਦ ਕੀਤਾ?
ਰੋਜ਼ ਕਰਨਾ।
ਨਹੀਂ ਕੀਤਾ।
ਆ ਨਹੀਂ ਜੀ, ਨਹੀਂ ਨਹੀਂ ਨਹੀਂ, ਰੋਜ਼ ਕਰਨਾ ਜੀ, ਰਹਿਣ।
ਮੈਂ ਨਹੀਂ ਮੰਨਦਾ, ਝੂਠ ਬੋਲਦਾ। ਨਹੀਂ ਕਰਦਾ। ਦਿਖਾ ਚੰਗਾ ਤੇਰਾ ਬਰੱਸ਼ ਦਿਖਾ ਕਿੱਥੇ ਆ?
ਰੋਜ਼ ਕਰਨਾ ਜੀ, ਰਹਿਣ।
ਤੇਰਾ ਬਰੱਸ਼ ਦਿਖਾ ਕਿੱਥੇ ਆ? ਕਿਹੜੀ ਸਾਬਣ ਨਾਲ ਨਹਾਤਾ ਚੰਗਾ?
ਸ਼ੈਂਪੂ ਨਾਲ, ਬੋਤਲ ਦੀ ਨਾਲ, ਬੋਤਲ ਦੀ ਨਾਲ।
ਸ਼ੈਂਪੂ ਨਾਲ ਨਹਾਤਾ? ਹੈ? ਬੋਤਲ ਪਿੰਡੇ ਤੇ ਸ਼ੈਂਪੂ ਲਾਇਆ ਤੀ?
ਹਾਂ, ਬਾਲੀ ਨੇ ਨਵਾਇਆ ਸਾਬਣ ਮਾਰ ਕੇ ਆ ਕੇ ਖਰੋੜੀ ਨੇ, ਖਰੋੜੀ ਨੇ ਤੇ ਬਾਲੀ ਨੇ, ਹਾਂ ਜੀ, ਹਾਂ ਜੀ।
ਹੈ? ਦੋਨਾਂ ਨੇ ਮਸਲ ਕੇ? ਅੱਛਾ, ਇੱਕ ਖਰੌੜੀ ਨੇ ਨਵਾਇਆ, ਇੱਕ ਪਾਲੀ ਨੇ।
ਹਾਂ ਜੀ, ਹਾਂ ਜੀ।
ਮੈਂ ਪੁੱਛ ਕੇ ਆਊਂ ਉਹਨਾਂ ਨੂੰ, ਝੂਠ ਤਾਂ ਨਹੀਂ ਬੋਲਣਾ?
ਨਹੀਂ, ਨਹੀਂ, ਪੁੱਛ ਲਓ ਸਵੇਰੇ ਮੈਂ ਨਹਾ ਕੇ ਬਾਥਰੂਮ 'ਚ ਗਿਆ ਮੈਂ।
ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਨਾਲ ਵਿਕਰ ਨੇ ਨਵਾਇਆ।
ਵਿਕਰ ਨੇ ਵੀ?
ਹਾਂ।
ਐਡਾ ਤਾਂ ਤੇਰਾ ਸਰੀਰ ਵੀ ਨਹੀਂ ਹੈਗਾ ਵੀ ਤੈਨੂੰ ਤਿੰਨ ਜਾਣੇ ਨਵਾਉਣਗੇ।
ਹਾਂ, ਉਹਨਾਂ ਨੇ ਨਵਾਇਆ।
ਮਾੜਾ ਜਿਹਾ ਤਾਂ ਤੇਰਾ ਸਰੀਰ ਐਡਾ ਕੁ ਜਵਾਕ ਜਿੱਡਾ ਕੁ ਹੈਂ। ਹੱਸ ਕੇ ਦਿਖਾ ਫਿਰ, ਹੱਸਿਆ ਕਰ, ਨਾਰਾਜ਼ ਜਿਹਾ ਨਾ ਹੋ ਕੇ ਬੈਠਿਆ ਕਰ। ਲਓ ਜੀ ਸੰਗਤ ਜੀ, ਇਹ ਹੈਗਾ ਜੀ ਗਗਨਦੀਪ ਸਿੰਘ ਨੰਨਾ ਔਰ Apna farz seva society, Pind lachkani, ਜ਼ਿਲ੍ਹਾ ਪਟਿਆਲਾ ਜੀ। ਇਹ ਆਪਣਾ ਘਰ ਆ ਜੀ। ਅਸੀਂ ਆਪ ਜੀ ਨੂੰ ਦੂਜੇ ਵੀਰ ਵੀ ਦਿਖਾਉਂਦੇ ਆ। ਸਾਰੇ ਵੀਰ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ ਜੀ। ਬੜੀ ਗੁਰੂ ਸਾਹਿਬ ਦੀ ਕਿਰਪਾ ਜੀ, 100 ਦੇ ਕਰੀਬ ਐਸੀਆਂ ਰੱਬੀ ਰੂਹਾਂ ਆਪਣੇ ਕੋਲੇ ਰਹਿੰਦੀਆਂ ਨੇ ਜੀ। ਵਾਹਿਗੁਰੂ। ਸਾਰੇ ਵੀਰ, ਕੁਝ ਵੀਰ ਆਪਣੀ ਸੇਵਾ ਲੱਗ ਜਾਂਦੇ ਨੇ, ਜਿਵੇਂ ਉਹ ਅੰਦਰ ਸੇਵਾ ਲੱਗੇ ਹੋਏ ਨੇ। ਹਾਂਜੀ, ਕੀ ਹੋ ਗਿਆ ਬੇਟਾ?
ਉਹ ਕਹਿੰਦੇ ਮੇਰਾ ਮਾਰਦਾ ਉਹ।
ਹੈਂ?
ਉਹ
ਕੀ ਕਹਿੰਦਾ?
ਮੇਰਾ ਮਾਰਦਾ ਉਹ ਕਹਿੰਦਾ।
ਨਹੀਂ, ਤੁਹਾਨੂੰ ਨੰਨੇ ਨੇ ਮਾਰਿਆ? ਕਿਹੜੀ ਗੱਲ ਤੋਂ ਮਾਰਿਆ ਉਹਨੇ? ਹਾਂਜੀ?
ਕਹਿੰਦਾ ਮੇਰੀ ਗੱਲ ਲੜਦਾ ਰਹਿੰਦਾ ਉਹ।
ਹੈਂ? ਕੰਨ 'ਚ ਦੱਸੋ।
ਸਵੇਰੇ ਉਠਾਉਂਦਾ ਨਾ, ਉਹ ਮਾਰਦਾ ਰਹਿੰਦਾ।
ਹੁਣ ਉਹਨੇ ਤੁਹਾਨੂੰ ਮਾਰਿਆ, ਉਸ ਤੋਂ ਬਾਅਦ ਚੋਂ ਜਦੋਂ ਆਪਾਂ ਸਵੇਰੇ ਮਿਲੇ ਆ, ਹੁਣ ਤੁਸੀਂ ਖੜੇ ਰੋ ਰਹੇ ਹੋ, ਮਾਰਿਆ ਉਹਨੇ? ਨਹੀਂ ਮਾਰਿਆ ਬਾਪੂ ਜੀ? ਨੰਨੇ ਤਾਂ ਮਾਰਿਆ, ਮਾਰਿਆ ਨਾ? ਹੈਂ ਬੇਟਾ, ਕੀ ਹੋਇਆ? ਦੱਸ ਸਰਪੰਚ ਪੁੱਤ।
ਉਹ ਮੇਰੀ ਜਗ੍ਹਾ ਬਹਿ ਗਿਆ, ਮੈਂ ਉੱਤੇ ਬੈਠਾ।
ਉਹ ਜਗ੍ਹਾ ਤੇ ਬਹਿ ਗਿਆ। ਕੋਈ ਗੱਲ ਨਹੀਂ ਬੇਟਾ, ਤੂੰ ਇੱਥੇ ਬਹਿ ਜਾ, ਬਾਪੂ ਕੋਲੇ ਬਹਿ ਜਾ ਉਰੇ, ਕੋਈ ਗੱਲ ਨਹੀਂ ਤੂੰ। ਹਾਂ, ਤੂੰ ਕਿਸੇ ਹੋਰ ਜਗ੍ਹਾ ਤੇ ਬਹਿ ਜਾ ਬੇਟਾ, ਠੀਕ ਆ? ਨੰਨੇ, ਤੂੰ ਹਟ ਜਾ ਪੁੱਤ, ਤੂੰ ਇਹ ਗਲਤੀਆਂ ਕਰਨੋਂ। ਦੇਖੋ ਸੰਗਤ ਜੀ, ਪਹਿਲਾਂ ਨੰਨਾ ਕਹਿੰਦਾ ਸੀ ਮੈਨੂੰ, ਕਹਿੰਦਾ ਸਰਪੰਚ ਮਾਰਦਾ, ਨੰਨਾ ਝੂਠ ਬੋਲਦਾ। ਔਰ ਦੇਖੋ ਸਰਪੰਚ ਵਿਚਾਰਾ ਇਹਨੂੰ ਮਤਲਬ ਉਹਨੇ ਹੁਣ ਉਹਦੀ ਜਗ੍ਹਾ ਤੇ ਬਹਿ ਗਿਆ, ਤਾਂ ਕਰਕੇ ਇਹ ਬੱਚਾ ਜਿਹੜਾ ਭਾਵੁਕ ਹੋ ਗਿਆ, ਮਤਲਬ ਇਹ ਛੋਟਾ ਦਿਲ ਆ ਜੀ, ਬਹੁਤ ਰੋਣ ਲੱਗ ਜਾਂਦਾ ਜੀ ਮਾੜੀ ਮਾੜੀ ਗੱਲ ਦੇ ਉੱਪਰ ਟੈਨਸ਼ਨ ਲੈ ਕੇ, ਹੈ ਨਾ ਜੀ। ਕੋਈ ਗੱਲ ਨਹੀਂ ਪੁੱਤ ਸਰਪੰਚ, ਠੀਕ ਆ ਬੇਟਾ, ਹੁਣ ਨਹੀਂ ਗੱਲ। ਤੁਸੀਂ ਇੱਕ ਕੰਮ ਕਰੋ, ਤੁਸੀਂ ਮੇਰੇ ਨਾਲ ਪ੍ਰਸ਼ਾਦਾ ਛਕ ਲਿਓ, ਠੀਕ ਆ? ਆਪਾਂ ਉੱਥੇ ਬਹਿ ਕੇ ਛਕਾਂਗੇ। ਮੈਂ ਇੱਕ ਥਾਵੇਂ ਜਾ ਕੇ ਆ ਗਿਆ, ਠੀਕ ਆ? ਇੱਕ ਥਾਵੇਂ ਬੱਚੇ ਦੀ ਡੈਥ ਹੋ ਗਈ, ਉੱਥੇ ਜਾ ਕੇ ਆ ਗਿਆ। ਆਪਾਂ ਅੱਧੇ ਘੰਟੇ 'ਚ ਦੁਬਾਰੇ ਪ੍ਰਸ਼ਾਦਾ ਛਕਾਂਗੇ, ਠੀਕ ਆ? ਓਕੇ। ਹੁਣ ਮੈਨੂੰ ਆ ਕੇ ਦੱਸੀਂ, ਜੇ ਤੈਨੂੰ ਇਹਨੇ ਕੁਝ ਕਿਹਾ, ਮੈਨੂੰ ਦੱਸੀਂ ਚੰਗਾ ਆ ਕੇ। ਨੰਨੇ, ਜੇ ਤੈਂ ਕੁਝ ਕਿਹਾ ਨਾ, ਤੈਨੂੰ ਮੈਂ ਦੇਖ ਲੈ ਫਿਰ ਕੜਕੈਤੀ ਕਰੂੰ ਤੇਰੀ। ਕੀ ਕਿਹਾ ਤੈਂ ਉਹਨਾਂ ਨੂੰ? ਤੈਂ ਉਹਦੀ ਜਗ੍ਹਾ ਤੇ ਕਾਹਤੋਂ ਬੈਠਿਆ ਤੂੰ? ਹੈਂ? ਕਿਤੇ ਹੋਰ ਬਹਿ ਜਾਂਦਾ ਤੂੰ, ਜਾ ਕਿਤੇ ਹੋਰ ਬਹਿ ਜਾ ਤੂੰ ਪੁੱਤ, ਇਹਨੂੰ ਬਹਿ ਜਾਣ ਦੇ। ਜਾ ਬਹਿ ਜਾ ਸਰਪੰਚ ਪੁੱਤ, ਚੱਕ, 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 ਉਧਰ ਚੱਕ ਥਾਲ ਚੱਕ, ਇੱਧਰ ਦੀ ਲੰਘ ਜਾ ਵਿੱਚ ਦੀ ਪੁੱਤ, ਉਰੇ ਦੀ ਲੰਘ ਜਾ, ਉਰੇ ਦੀ ਲੰਘ ਬੇਟਾ, ਇੱਧਰ ਦੀ, ਇੱਧਰ ਦੀ ਆ, ਇੱਧਰ ਦੀ, ਇੱਧਰ ਦੀ ਬੇਟਾ, ਇੱਧਰ ਦੀ ਆ, ਲੰਘ ਇਹਦੇ ਵਿੱਚ ਦੀ ਬੇਟਾ, ਚੱਲ ਚੱਕ ਲੈ ਪੁੱਤ, ਥਾਲ ਚੱਕ ਲੈ, ਚੱਲ ਬੈਠ ਜਾ, ਚੱਕ ਲੈ, ਚੱਕ ਲੈ, ਤੇਰਾ ਥਾਲ ਚੱਕ ਲੈ।
ਲਓ ਜੀ ਸੰਗਤ ਜੀ, ਇੰਨੀ ਕੁ ਲੜਾਈ। ਇਹ ਨੇ ਭੋਲੀਆਂ ਰੱਬੀ ਰੂਹਾਂ ਜੀ, ਰੱਬੀ ਰੂਹਾਂ ਨੇ ਸੰਗਤ ਜੀ ਇਹ ਰੱਬੀ। ਲਓ ਬੈਠ ਪੁੱਤ। ਦੇਖੋ ਇਹਨੇ ਪ੍ਰਸ਼ਾਦਾ ਨਹੀਂ ਛਕਿਆ ਜੀ, ਵੀ ਮੇਰੀ ਜਗ੍ਹਾ ਤੇ ਨੰਨਾ ਬਹਿ ਗਿਆ। ਇਹ ਰੱਬੀ ਰੂਹਾਂ ਨੇ ਸੰਗਤ ਜੀ, ਆਪ ਜੀ ਦੇਖ ਰਹੇ ਹੋ, ਰੱਬੀ ਰੂਹਾਂ ਦੇ ਦਰਸ਼ਨ ਕਰ ਰਹੇ ਹੋ ਜੀ। ਇਹ ਹੁੰਦੀਆਂ ਨੇ ਭੋਲੀਆਂ ਰੂਹਾਂ। ਗਗਨ ਪੁੱਤ, ਤੂੰ ਉਹਦੇ ਨਾਲ ਜਿੱਦ ਨਾ ਕਰਿਆ ਕਰ, ਚੰਗਾ ਪੁੱਤ? ਹੁਣ ਅੱਗੇ ਤੋਂ ਤਾਂ ਨਹੀਂ ਕਰਦਾ?
ਨਹੀਂ ਕਰਦਾ ਜੀ।
ਠੀਕ ਆ ਬੇਟਾ। ਉਹ ਪੁੱਤ ਰੋਣ ਲੱਗ ਜਾਂਦਾ ਬੱਚਾ, ਠੀਕ ਆ? ਹਾਂ, ਤੁਸੀਂ ਮਿਲ ਕੇ ਰਹਿਣਾ, ਦੋਨਾਂ ਨੇ ਪਿਆਰ ਕਰਨਾ। ਮੈਂ ਨਾਲ ਦੇ ਪਿੰਡ ਜਾ ਕੇ ਆ ਗਿਆ, ਮੈਂ ਆ ਕੇ ਤੁਹਾਡੇ ਨਾਲ ਗੱਲ ਕਰਨੀ ਹੈ ਦੁਬਾਰਾ, ਠੀਕ ਆ? ਮੈਨੂੰ ਪਿਆਰ ਕਰਦੇ ਮਿਲਣੇ ਚਾਹੀਦੇ ਇੱਕ ਦੂਜੇ ਨੂੰ, ਹੱਸਦੇ ਬੁਲਾਉਂਦੇ ਚਾਹੀਦੇ, ਠੀਕ ਆ ਬੇਟਾ? ਠੀਕ ਆ।
ਇਹ ਉਂਝ ਕਰਦਾ, ਮੈਂ ਤੈਨੂੰ ਮਾਰਿਆ ਨਹੀਂ, ਕਿੰਨੇ ਦਿਨ ਹੋ ਗਏ ਨੇ।
ਨਹੀਂ, ਤੂੰ ਉਹਦੀ ਜਗ੍ਹਾ ਤੇ ਕਾਹਤੋਂ ਬੈਠੇ ਫਿਰ?
ਉਹ ਮੈਂ ਬਹਿ ਗਿਆ ਤੇ ਮੈਂ ਕੰਮ ਕਰਕੇ ਆਇਆ ਅੰਦਰੋਂ, ਫਿਰ ਬਹਿਣਾ ਨਹੀਂ ਫਿਰ ਮੈਂ।
ਨਹੀਂ, ਕੰਮ ਤਾਂ ਕਰਕੇ ਆਇਆ, ਤੂੰ ਉਹਦੀ ਜਗ੍ਹਾ ਤੇ ਨਾ ਬੈਠ, ਕਿਸੇ ਹੋਰ ਜਗ੍ਹਾ ਤੇ ਬਹਿ ਜਾ ਕਰ ਪੁੱਤ।
ਨਹੀਂ ਬਹਿੰਦਾ ਜੀ, ਨਹੀਂ ਬਹਿੰਦਾ, ਨਹੀਂ ਬਹਿੰਦਾ ਜੀ, ਮੈਂ ਇੱਥੇ ਬਹਿੰਦਾ ਜੀ।
ਤੂੰ ਅੱਗੇ ਕਿੱਥੇ ਬੈਠਦਾ ਹੁੰਨਾ? ਫਿਰ ਉੱਥੇ ਕਾਹਤੋਂ ਬੈਠੇ ਤੂੰ ਜਾਣ ਕੇ ਜਾ ਕੇ?
ਨਹੀਂ ਬਹਿੰਦਾ ਜੀ।
ਸੰਗਤ ਜੀ, ਜਾਣ ਕੇ ਬੈਠਿਆ ਇਹ।
ਚਲੋ ਠੀਕ ਹੈ ਜੀ, ਨਹੀਂ ਬਹਿੰਦਾ ਜੀ।
ਲਓ ਵੀ, ਇਹ ਨੇ ਜੀ ਗੁਰੂ ਨਾਨਕ ਦਾ ਦਰ, ਰੱਬੀ ਰੂਹਾਂ ਨੇ ਜੀ ਇਹ। ਆ ਪਿਆ ਜੀ ਗਗਨ। ਓ ਹਾਂ ਵੀ ਪੁੱਤ, ਤੂੰ ਦੇਖ ਲੈ ਸਰਪੰਚ ਗੁੱਸੇ ਕਰਤਾ ਤੈਨੇ। ਬੇਟਾ, ਐਂ ਕਾਹਤੋਂ ਗੁੱਸੇ ਕਰਤਾ? ਤੁਸੀਂ ਦੋਨੇ ਪੁੱਤ ਭੋਲੇ ਬੱਚੇ ਹੋ। ਹੈਂ, ਦੱਸੋ ਮੈਨੂੰ ਕੀ ਹੋ ਗਿਆ ਜੀ ਬੇਟਾ? ਤੁਸੀਂ ਉਹਦੀ ਜਗ੍ਹਾ ਤੇ ਬਹਿ ਗਏ ਤੇ ਹੈਂ, ਹੱਥ ਉਤਾਰ ਲਾ ਬੇਟਾ। ਤੁਸੀਂ ਉਹਦੀ ਜਗ੍ਹਾ ਤੇ ਬਹਿ ਗਏ ਤੇ ਕਾਹਤੋਂ? ਜਾਣ ਕੇ ਬੈਠੇ ਤੀ, ਹੈਂ? ਜਾਣ ਕੇ ਬੈਠੇ ਦੀ ਹੈਂ? ਆ ਤੇਰੇ ਮੈਂ ਲਾ ਦਾਂ ਇੱਕ। ਜਾਣ ਕੇ ਬੈਠਾ ਦੀ ਹੈ ਗਗਨ? ਨਾ ਪੁੱਤ, ਜਾਣ ਕੇ ਨਾ ਬੈਠਿਆ ਕਰੋ, ਰੋਣ ਲੱਗ ਗਿਆ ਦੀ ਬੱਚਾ ਯਾਰ। ਅੱਗੇ ਤੋਂ ਨਹੀਂ ਬੈਠਣਾ, ਠੀਕ ਆ? ਜਾਣ ਕੇ ਨਹੀਂ ਬੈਠਣਾ। ਤੂੰ ਜਾਣ ਕੇ ਬੈਠਾ ਸੀ ਨਾ? ਆ ਤੇਰੇ ਮੈਂ ਲਾ ਦਾਂ ਇੱਕ ਤੇਰੇ। ਲਓ ਜੀ ਸੰਗਤ ਜੀ, ਸਾਰਾ ਪਰਿਵਾਰ, ਬੜੀ ਗੁਰੂ ਸਾਹਿਬ ਦੀ ਕਿਰਪਾ ਜੀ। ਸਰਪੰਚ ਉਰੇ ਪੁੱਤ,
ਕਿਉਂ ਆਇਆ?
ਉਰੇ ਮਿੱਠੀ। ਹੁਣ ਠੀਕ ਆ? ਹੁਣ ਤਾਂ ਨਹੀਂ ਗੁੱਸੇ ਕਿਸੇ ਨਾਲ? ਇੱਧਰ ਦੇਖ ਪੁੱਤ, ਕਿਹਦੇ ਨਾਲ ਗੁੱਸੇ ਆ ਤੂੰ? ਨੰਨੇ ਨਾਲ? ਚੱਲ ਨੰਨੇ ਕੋਲ ਚੱਲੀਏ ਆਪਾਂ, ਚੱਲ ਹੈਲੋ ਹਾਈ ਕਰਾਈਏ ਤੇਰੀ। ਚੱਲ ਚੱਲ ਪੁੱਤ, ਚੱਲ ਤੂੰ ਸੌਰੀ ਫੀਲ ਕਰਾਈਏ ਨੰਨੇ ਤੋਂ। ਨੰਨੇ ਆ ਜਾ, ਇਹਨੂੰ ਸੌਰੀ ਫੀਲ ਕਰ ਪੁੱਤ, ਤੇਰੇ ਤੋਂ ਬੜਾ ਉਮਰ ਚ। ਇੱਧਰ ਆ, ਚੱਪਲਾਂ ਪਾ ਕੇ ਆ ਜਾ ਬੇਟਾ, ਤੇਰੇ ਤੋਂ ਵੱਡਾ ਉਮਰ ਦੇ ਵਿੱਚ ਪੁੱਤ, ਵੀਰੇ ਨੂੰ ਸੌਰੀ ਫੀਲ ਕਰ ਆ ਜਾ। ਐ ਗੁੱਸੇ 'ਚ ਨਾ ਦੇਖ, ਗੱਲ ਕੋਈ ਹੋਰ ਆ ਤੁਹਾਡੇ ਵਿੱਚ, ਬੈਠਣ ਵਾਲੀ ਗੱਲ ਨਹੀਂ ਹੈਗੀ, ਇੱਕ ਦੂਜੇ ਦੇ ਨਾਲ ਬੈਠਣ ਵਾਲੀ ਗੱਲ ਨਹੀਂ ਹੈਗੀ, ਕੋਈ ਹੋਰ ਗੱਲ ਆ। ਸਰਪੰਚ ਕੀ ਗੱਲ ਆ ਪੁੱਤ? ਹੈਂ ਕਰ ਤੈਨੂੰ ਮਿਲਣ ਆਇਆ ਹੋ ਯਾਰ ਪਿਆਰ ਨਾਲ। ਹੋ ਸਰਪੰਚ, ਉਹ ਲੈ ਹੈ ਬੇਟਾ, ਮੈਂ ਤੈਨੂੰ ਰੋਣ ਲਈ ਬੁਲਾਇਆ ਤੇਰੇ। ਪਿਆਰ ਕਰੋ ਇੱਕ ਜਾਣੇ, ਦੋਨੇ ਜਾਣੇ ਜੱਫੀ ਪਾਓ ਦੋਏ ਭਰਾ। ਵੈਰੀ ਗੁੱਡ, ਹਾਂ ਚਲੋ ਬਸ ਠੀਕ ਆ। ਗਗਨ, ਤੈਂ ਵੀ ਨਹੀਂ ਅੱਗੇ ਤੋਂ ਕੋਈ ਗਲਤੀ ਕਰਨੀ, ਤੈਂ ਵੀ ਨਹੀਂ ਕਰਨੀ, ਠੀਕ ਆ ਪੁੱਤ? ਇਹ ਤਾਂ ਬੈਠੇ ਹੀ ਸੀ ਤੇਰੀ ਜਗ੍ਹਾ ਤੇ, ਹੋਰ ਤਾਂ ਨਹੀਂ ਗਲਤੀ ਕਰੀ ਕੋਈ? ਕੁਛ ਕਿਹਾ ਇਹਨੇ? ਦੱਸ, ਕਿਹਾ ਤਾਂ ਨਹੀਂ ਕੁਛ? ਬਸ ਫਿਰ ਪੁੱਤ, ਬੈਠੇ ਹੀ ਸੀਗਾ ਇੱਕ ਤੇਰੀ ਜਗ੍ਹਾ ਤੇ, ਠੀਕ ਆ? ਐਦਾਂ ਨਹੀਂ ਕਰਨਾ। ਸਰਪੰਚ ਆ, ਤੇਰਾ ਨਾਂ ਕੀ ਹੈ? ਗਗਨ। ਪੁੱਤ ਤੂੰ ਬੈਠਣਾ ਨਹੀਂ, ਤੂੰ ਤਾਂ ਸਿਆਣਾ ਯਾਰ, ਤੇ ਤੂੰ ਇਹ ਉਮਰ 'ਚ ਬੜਾ ਪਰ ਸਰਪੰਚ, ਠੀਕ ਆ ਗਗਨ?
ਦੇਖ ਲੈ ਹੁਣ ਤੈਨੂੰ ਗਗਨ ਨੇ ਆ ਕੇ ਸਰਪੰਚ ਪਹਿਲਾਂ ਬੁਲਾਇਆ ਤੈਨੂੰ ਸਾਰਿਆਂ ਨਾਲੋਂ ਪਹਿਲਾਂ, ਤੂੰ ਨਹੀਂ ਬੋਲਿਆ। ਦੇਖ ਲੈ, ਕਰੋ ਹੈਲੋ ਕਰੋ ਦੋਵੇਂ ਭਰਾ। ਕਰ ਕਰ ਸਰਪੰਚ, ਹਾਂ ਵੈਰੀ ਗੁੱਡ। ਠੀਕ ਆ, ਪੈ ਜਾ ਪੁੱਤ ਗਗਨ। ਹਾਂਜੀ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਉਹ ਮੇਰਾ ਰੇਡੀਓ ਟੁੱਟ ਗਿਆ ਨਾ।
ਰੇਡੂਆ ਟੁੱਟ ਗਿਆ? ਕੋਈ ਨਾ ਪੁੱਤ, ਨਵਾਂ ਲਿਆਉਣੇ ਰੇਡੂਆ, ਰੇਡੂਆ ਨਵਾਂ ਲਿਆ ਕੇ ਦਿੰਦੇ ਤੈਨੂੰ। ਇੱਕ ਦਿਨ ਉਹ ਮੰਗੀ ਦੀ ਨਾ ਗੇਮ। ਆਹ ਦੇਖ ਮੇਰੇ ਦੋਸਤ ਆਏ ਹੋਏ ਨੇ ਨਾ ਪਟਿਆਲੇ ਤੋਂ, ਮੈਂ ਇਹਨਾਂ ਦੀ ਡਿਊਟੀ ਲਾਉਣ ਲੱਗਿਆ। ਇੱਕ ਤੈਨੂੰ ਉਹ ਲਿਆ ਕੇ ਦੇਣਗੇ ਗੇਮ ਜਿਹੜੀ ਤੂੰ ਮੰਗਦਾ ਸੱਪਾਂ ਜਿਹੀ ਵਾਲੀ, ਇੱਕ ਰੇਡੂਆ।